ਮੋਹਾਲੀ ਦੇ CP Mall ਦੇ ਸਾਹਮਣੇ ਰਜੇਸ਼ ਡੋਗਰਾ ਦਾ ਕਤਲ ਕਰ ਦਿੱਤਾ ਗਿਆ ਸੀਗਾ, ਉਸ ਨੂੰ ਲੈ ਕੇ ਅੱਜ ਮੋਹਾਲੀ ਨੇ ਇਹ ਗੁੱਥੀ ਨੂੰ ਸੁਲਝਾ ਲਿਆ ਹੈ। ਸਾਡੇ ਨਾਲ ਐਸਪੀਡੀ ਜੋਤੀ ਯਾਦਵ ਜੀ ਮੈਮ, ਉਹਨਾਂ ਨਾਲ ਕਰਦੇ ਹਾਂ ਗੱਲ ਕਿ ਕਿਵੇਂ ਪੁਲਿਸ ਨੇ ਇਹ ਮਾਮਲੇ ਨੂੰ ਕ੍ਰੈਕ ਕੀਤਾ। ਮੈਮ, ਕਿਵੇਂ ਕ੍ਰੈਕ ਕੀਤਾ ਪੁਲਿਸ ਨੇ, ਕਿਵੇਂ ਕੀਤਾ ਨੂੰ ਕਾਬੂ?
ਹਾਂਜੀ, ਤੇ 4 ਮਾਰਚ ਨੂੰ ਇੱਕ ਰਾਜੇਸ਼ ਡੋਗਰਾ ਨਾਂ ਦੇ ਵਿਅਕਤੀ ਦੀ ਦਿਨ ਦਿਹਾੜੇ ਤਕਰੀਬਨ 12:30 ਵਜੇ ਦੁਪਹਿਰੇ ਉਹਦੇ ਉੱਪਰ ਫਾਇਰਿੰਗ ਕਰਕੇ ਉਹਦਾ ਮਰਡਰ ਕੀਤਾ ਗਿਆ ਸੀਗਾ।
ਹਾਂਜੀ
ਤੇ ਉਹ ਮਰਡਰ 'ਚ 8 ਤੇ 9 ਬੰਦੇ ਇਨਵੋਲਵ ਸੀਗੇ ਤੇ ਤਿੰਨ ਵੱਖਰੀ ਵੱਖਰੀ ਗੱਡੀਆਂ 'ਚੋਂ ਆਏ ਹੋਏ ਸੀਗੇ। ਤੇ ਉਦੋਂ ਬਾਅਦ ਹੀ ਸਾਡੀ ਵੱਖਰੀ ਵੱਖਰੀ ਟੀਮਸ ਐਕਟੀਵੇਟਿਡ ਹੋ ਗਈ ਸੀਗੀ। ਸਪੈਸ਼ਲੀ ਜੋ ਇਸ ਕੇਸ ਨੂੰ ਕ੍ਰੈਕ ਤੇ ਇਹਨੂੰ ਸਾਰਾ ਸਾਰਾ ਟਰੇਸ ਕਰਨ 'ਚ ਸਾਡੀ ਸਪੈਸ਼ਲ ਸੈੱਲ ਦਾ ਸਭ ਤੋਂ ਜ਼ਿਆਦਾ ਵੱਡਾ ਇਨਵੋਲਵਮੈਂਟ ਸੀਗਾ ਤੇ ਉਹਨਾਂ ਦਾ ਹੀ ਯੋਗਦਾਨ ਹੈਗਾ। ਤੇ ਇਹਦੇ ਵਿੱਚ ਜੋ 8 ਤੋਂ 9 ਬੰਦੇ ਸੀਗੇ ਇਨਵੋਲਵਡ, ਜੋ ਸ਼ੂਟਰ ਸੀਗੇ, ਪੰਜ ਬੰਦੇ ਹਜੇ ਤੱਕ, ਮਤਲਬ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਤੇ ਬਾਕੀਆਂ ਦੀ ਭਾਲ ਹੈਗੀ ਤੇ ਉਹਨਾਂ ਨੂੰ ਵੀ ਜਲਦੀ ਅਸੀਂ ਕਾਬੂ ਕਰ ਲੇਂਗੇ।
ਮੈਮ, ਇਹ ਗੈਂਗ ਵਾਰ ਸੀਗੀ ਇੱਕ ਤਰ੍ਹਾਂ ਦੇਖਿਆ ਜਾਵੇ ਤਾਂ?
ਹਾਂਜੀ, ਇਹ ਗੈਂਗ ਵਾਰ ਹੀ ਸੀਗੀ ਤੇ ਜੋ ਰਾਜੇਸ਼ ਡੋਗਰਾ ਹੈ ਬੰਦਾ, ਉਹ 1993 ਤੋਂ ਜੰਮੂ ਦਾ ਇੱਕ ਨਾਮੀ ਗੈਂਗਸਟਰ ਸੀਗਾ। ਉਹ ਇੱਕ ਬਿੱਲੂ ਗੈਂਗ ਦੇ ਨਾਲ ਸੰਬੰਧਿਤ ਸੀਗਾ। ਜਿਹੜੀ ਕਿ ਬਿੱਲੂ ਗੈਂਗ ਸੀਗੀ, ਉਹਦਾ ਸਰਗਨਾ ਜੋ ਸੀ ਬਿੱਲੂ, ਉਹਨੂੰ 1996 ਚ ਜੰਮੂ ਜੇਲ੍ਹ ਦੇ ਵਿੱਚ ਮਾਰਿਆ ਗਿਆ ਸੀਗਾ। ਬੱਕਰਾ ਗੈਂਗ ਨੇ ਉਹਨੂੰ ਮਾਰਿਆ ਸੀਗਾ। ਤੇ ਜਦੋਂ ਇਹਨਾਂ ਨੂੰ ਥੋੜਾ ਜਿਹਾ ਮਤਲਬ ਰਿਵੈਂਜ ਲੈਣਾ ਸੀਗਾ ਤੇ ਰਾਜੇਸ਼ ਡੋਗਰਾ ਨੇ ਬੱਕਰਾ ਗੈਂਗ ਦੇ ਸਰਗਨਾ ਨੂੰ 2006 ਚ ਮਾਰਿਆ ਸੀਗਾ। ਉਹ ਫਿਰ ਉਦੋਂ ਬਾਅਦ ਇਹ ਕਨਵਿਕਟ ਹੋ ਗਿਆ ਸੀਗਾ, ਜੇਲ੍ਹ ਦੇ ਵਿੱਚ ਸੀਗਾ ਸਜ਼ਾ ਕੱਟ ਕੇ। ਹੁਣ ਜੂਨ 2006 23 ਚ ਬਾਹਰ ਆਇਆ ਤੇ ਹੁਣ ਬੱਕਰਾ ਗੈਂਗ ਨੇ ਇਹਨੂੰ ਮਾਰ ਕੇ ਆਪਣੇ ਮਤਲਬ ਸਰਗਨਾ ਦੇ ਮਰਡਰ ਦਾ ਰਿਵੈਂਜ ਲੈ ਲਿਆ।
ਮੈਮ, ਥੋੜਾ ਜਿਹਾ ਬਰੀਫ ਕਰੋਗੇ, ਇਹ ਮੋਹਾਲੀ ਕੀ ਕਰਨ ਆਏ ਸੀਗੇ?
ਮੋਹਾਲੀ ਰਾਜੇਸ਼ ਡੋਗਰਾ ਆਪਣੇ ਦੋ ਦੋਸਤਾਂ ਨਾਲ ਆਇਆ ਸੀਗਾ ਤੇ ਇਹ ਨੇ ਅੱਗੇ ਵਾਇਆ ਦਿੱਲੀ ਅਯੋਧਿਆ ਜਾਣਾ ਸੀਗਾ ਤੇ ਇੱਥੇ ਹੀ ਸਿਰਫ ਔਨ the transit ਹੀ ਰੁਕਿਆ ਸੀਗਾ 2 ਦਿਨ ਦੇ ਲਈ, ਖਰੜ ਹੋਟਲ 'ਚ ਰੁਕਿਆ ਹੋਇਆ ਸੀਗਾ।
ਜੀ। ਓਕੇ ਮੈਮ, ਕਿੰਨੇ ਦੋਸ਼ੀ ਹੁਣ ਅਰੈਸਟ ਕਰ ਲਏ, ਕਿੰਨੇ ਬਚ ਗਏ ਨੇ?
ਪੰਜ ਅਰੈਸਟ ਹੋ ਗਏ ਤੇ ਜਿੰਨੇ ਫਾਇਰਿੰਗ 'ਚ ਇਨਵੋਲਵ ਸੀਗੇ ਉਹਨਾਂ ਦੇ ਵਿੱਚ ਤਾਂ ਤਿੰਨ ਤੋਂ ਚਾਰ ਬੰਦੇ ਮਤਲਬ ਰਹਿੰਦੇ, ਬਟ ਕੋ ਕਨਸਪੀਰੇਟਰ ਹੋਰ ਵੀ ਹੋ ਸਕਦੇ ਤੇ ਮਤਲਬ ਭਾਲ ਜਾਰੀ ਹੈਗੀ ਤੇ investigation is still going on.
ਜੀ, thank you ma'am. ਇਹ ਸਨ ਮੋਹਾਲੀ ਦੇ ਐਸਪੀਡੀ ਜੋਤੀ ਯਾਦਵ ਜੀ, ਜਿਨ੍ਹਾਂ ਨੇ ਦੱਸਿਆ ਕਿ ਪੁਲਿਸ ਨੇ ਕਿਵੇਂ ਇਸ ਮਾਮਲੇ ਨੂੰ ਕ੍ਰੈਕ ਕੀਤਾ ਅਤੇ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ। ਹੁਣ ਡੂੰਘਾਈ ਨਾਲ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾਊਗੀ ਔਰ ਹੋਰ ਖੰਗਾਲਿਆ ਜਾਊਗਾ ਕਿ ਮਾਮਲੇ ਦੇ ਵਿੱਚ ਹੋਰ ਕੌਣ-ਕੌਣ ਦੋਸ਼ੀ ਇਹਦੇ ਵਿੱਚ ਪਾਏ ਜਾਂਦੇ ਨੇ। ਮੋਹਾਲੀ ਤੋਂ ਸਤਿੰਦਰ ਸੱਭਰਵਾਲ ਦੀ ਰਿਪੋਰਟ, Sky News Punjab.